ਸ਼੍ਰੀ ਬਾਲਾ ਜੀ ਸੇਵਾ ਸਮਿਤੀ ਸਰਦੂਲਗੜ੍ਹ ਵੱਲੋਂ ਰਾਮਨੌਮੀ ਦੇ ਪਵਿੱਤਰ ਮੌਕੇ ਤੇ ਸਰਦੂਲਗੜ੍ਹ ਦੇ ਪੁਰਾਣਾ ਬਾਜ਼ਾਰ ਵਿਖੇ ਵਿਸ਼ਾਲ ਭੰਡਾਰੇ ਦਾ ਕੀਤਾ ਗਿਆ ਆਯੋਜਨ। ਇਸ ਵੀਡੀਓ ਵਿੱਚ ਦੇਖੋ ਇਸ ਮੌਕੇ ਦੀਆਂ ਕੁਝ ਝਲਕੀਆਂ ਤੇ ਨਾਲ ਹੀ ਸੁਣੋ ਸਮਿਤੀ ਦੇ ਮੈਂਬਰਾਂ ਨੇ ਇਸ ਮੌਕੇ ਤੇ ਕੀ ਕਿਹਾ।
ਜੈ ਸ਼੍ਰੀ ਬਾਲਾ ਜੀ, ਜੈਕਾਰਾ ਵੀਰ ਬਜਰੰਗੇ। ਹਾਂਜੀ, ਜੈ ਸ਼੍ਰੀ ਬਾਲਾ ਜੀ, ਜੈ ਮਾਤਾ ਦੀ। ਅੱਜ ਜੋ ਇਹ ਲੰਗਰ ਸ਼੍ਰੀ ਬਾਲਾ ਜੀ ਸੇਵਾ ਸਮਿਤੀ ਸਰਦੂਲਗੜ੍ਹ ਦੀ ਤਰਫੋਂ ਹਰ ਸਾਲ ਰਾਮਨੌਮੀ ਦੇ ਮੌਕੇ ਲਗਾਇਆ ਜਾਂਦਾ ਹੈ ਅਤੇ ਹਰ ਸਾਲ ਦੀ ਸੰਗਰਾਂਦ ਦੇ ਮੌਕੇ ਤੇ ਵੀ ਛੋਲੇ ਭਟੂਰਿਆਂ ਦਾ ਲੰਗਰ ਲਗਾਇਆ ਜਾਂਦਾ ਹੈ ਸ਼੍ਰੀ ਬਾਲਾ ਜੀ ਸੇਵਾ ਸਮਿਤੀ ਵੱਲੋਂ। ਅਤੇ ਕਿਤੇ ਵੀ ਕੋਈ ਸਾਂਝੀ ਜਗ੍ਹਾ, ਗਊਸ਼ਾਲਾ ਹੋਇਆ ਜਾਂ ਕੋਈ ਪੀਰਖਾਨਾ ਹੋਇਆ ਜਾਂ ਕਿਤੇ ਵੀ ਕੋਈ ਸਾਂਝੀ ਜਗ੍ਹਾ ਦੇ ਉੱਪਰ ਕੋਈ ਦੀਵਾਨ ਜਾਂ ਜਾਗਰਣ ਕਰਵਾਇਆ ਜਾਂਦਾ ਹੋਵੇ, ਤਾਂ ਉੱਥੇ ਵੀ ਇਹ ਸੰਸਥਾ ਆਪਣੀ ਤਨਦੇਹੀ ਨਾਲ ਸੇਵਾ ਨਿਭਾਉਂਦੀ ਹੈ। ਅਤੇ ਕਿਸੇ ਦੇ ਵੀ ਕੋਈ ਘਰੇ ਜਾਗਰਣ ਜਾਂ ਦੀਵਾਨ ਤੇ ਸੱਦਾ ਦਿੱਤਾ ਜਾਵੇ, ਉੱਥੇ ਵੀ ਸਾਡੀ ਇਹ ਬਾਲਾ ਜੀ ਸੇਵਾ ਸਮਿਤੀ ਵੱਧ ਚੜ੍ਹ ਕੇ ਸੇਵਾ ਕਰਦੀ ਹੈ। ਅਤੇ ਅਸੀਂ ਜੋ ਅੱਜ ਇੱਥੇ ਜੋ ਵੀ ਸੰਸਥਾਵਾਂ, ਜਿਵੇਂ ਕਿ ਸਾਡੇ ਪ੍ਰੈਸ ਵਾਲੇ ਸਾਰੇ ਵੀਰ ਪਹੁੰਚੇ ਨੇ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਅਤੇ ਅਗਰਵਾਲ ਸਭਾ ਦਾ ਵੀ ਧੰਨਵਾਦ ਕਰਦੇ ਹਾਂ। ਉਹਨਾਂ ਦੇ ਪ੍ਰਧਾਨ ਸੰਜੀਵ ਸਿੰਗਲਾ ਜੀ ਵੀ ਸਾਡੇ ਕੋਲ ਪਹੁੰਚੇ ਨੇ ਤੇ ਬ੍ਰਾਹਮਣ ਸਭਾ ਦੇ ਪ੍ਰਧਾਨ ਜੀ ਵੀ ਅਤੇ ਉਹਨਾਂ ਦੀ ਪੂਰੀ ਟੀਮ ਵੀ ਇੱਥੇ ਆ ਕੇ ਗਈ ਆ ਹਾਜ਼ਰੀ ਲਵਾ ਕੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ। ਅਰਦਾਸ ਚੈਰੀਟੇਬਲ ਟਰਸਟ ਸਰਦੂਲਗੜ੍ਹ ਦੀ ਟੀਮ ਵੀ ਇੱਥੇ ਆ ਕੇ ਗਈ ਹੈ ਜੀ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਜੈ ਸ਼੍ਰੀ ਬਾਲਾ ਜੀ, ਜੈਕਾਰਾ ਵੀਰ ਬਜਰੰਗੇ।